ਉਹਦਾ ਜਿੰਨਾ ਤਪਸ ਵਧਣੀ ਹੈ, ਉਹਦੇ ਕਰਕੇ ਮੀਂਹ ਨੇ ਵਧਣਾ ਹੁੰਦਾ ਹੈ। ਉਦੋਂ ਗਾਹਾਂ ਆਹ ਭਾਰਤ ਮਾਲਾ ਕੱਢੀ ਜਾਂਦੇ ਸਾਰੇ, ਮਤਲਬ ਪੰਜਾਬ ਦੇ ਵਿੱਚ ਆ ਗਈ, ਸਾਰੇ ਭਾਰਤ 'ਚ ਕੱਢੀ ਹੈ। ਇਹ ਇੰਨਾ ਤਾਂ ਲੱਗਦਾ ਨਹੀਂ, ਜੇ ਭਾਖੜਾ ਬੰਨ੍ਹ ਵੱਜ ਕੇ ਪਾਣੀ ਰੁਕ ਸਕਦਾ ਹੈ, ਇਹਦੇ ਕਿਨਾਰੇ ਨਹੀਂ ਪੱਕੇ ਹੋ ਸਕਦੇ? ਉਹ ਕੱਚਾ ਰੇਤੇ ਦਾ ਬੰਨ੍ਹ ਹੈ, ਉਹ ਮਿੱਟੀ ਜਦੋਂ ਵੱਧ ਪਾਣੀ ਆਉਂਦਾ ਲਹਿ ਜਾਂਦਾ ਖੁਰ ਕੇ। ਇਹ ਆਏ ਵਾਰ ਵੀ ਮਤਲਬ ਕੁਛ ਸਾਲ ਲੰਘਦੇ, ਆਏ ਵਾਰ ਲੋਕ ਮਰਦੇ ਆ। ਐਂ ਤਾਂ ਨਹੀਂ ਵੀ ਐਤਕੀਂ ਠੀਕ ਆ, ਹੋਰ ਵੱਧ ਪੈ ਗਿਆ, ਕਿਉਂਕਿ ਸਰਕਾਰਾਂ ਦਾ ਕੰਮ ਇਹ ਹੈ ਵੀ ਲੋਕਾਂ ਦਾ ਕੁਛ ਨਹੀਂ ਕਰਨਾ, ਲੋਕ ਮਰਨ, ਲੋਕਾਂ ਦੀ ਜ਼ਮੀਨ ਚਾਹੀਦੀ ਹੈ ਇਹਨਾਂ ਨੂੰ ਤਾਂ। ਜਾਂ ਫੋਟੋਆਂ ਲਹਾਉਣੀਆਂ ਇੱਥੇ ਆ ਕੇ, ਚਾਹੇ ਕੋਈ ਸੈਂਟਰ ਵਾਲਾ ਆ ਜੇ, ਚਾਹੇ ਕੋਈ ਪੰਜਾਬ ਵਾਲਾ ਆ ਜੇ, ਉਹਨਾਂ ਦਾ ਕੰਮ ਫੋਟੋਆਂ ਲਹਾਉਣ ਦਾ ਹੈ। ਇੱਥੇ ਪਹਿਲਾਂ ਲੈਂਡ ਪੂਲਿੰਗ ਲਿਆਂਦੀ ਵੀ ਕੋਈ ਪੈਸਾ ਨਹੀਂ ਦੇਣਾ, ਜ਼ਮੀਨ ਲੈਣੀ ਹੈ। ਉਹ 65,533 ਏਕੜ ਦੀ ਸੀਗੀ, ਹੁਣ ਚੱਕ ਕੇ ਪੂਰੇ ਪੰਜਾਬ ਦੀਆਂ ਪੰਚਾਇਤੀ ਜ਼ਮੀਨਾਂ ਲੈਣੀਆਂ। ਇੱਧਰ ਲੋਕ ਮਰੀ ਜਾਂਦੇ ਆ, ਡੁੱਬੀ ਜਾਂਦੇ ਆ, ਇਹਨਾਂ ਦਾ ਕੋਈ ਫਿਕਰ ਨਹੀਂ ਕਿਸੇ ਨੂੰ। ਇਹ ਤਾਂ ਲੋਕਾਂ ਨੂੰ ਇਕੱਠੇ ਹੋ ਕੇ ਥੋੜਾ ਜਿਹਾ ਪਾਣੀ ਹੋਣ ਦੇ ਸੂਤ ਇਹ ਲੋਕ ਸੰਘਰਸ਼ ਕਰਨ। ਜਿਹਦਾ ਘਰ ਢਹਿ ਗਿਆ, ਉਹਦੇ ਕੱਲੇ ਕੱਲੇ ਪਰਿਵਾਰ ਦਾ 10-10, 15-15 ਲੱਖ ਨੁਕਸਾਨ ਹੋ ਗਿਆ, ਕਿਉਂਕਿ ਲੋਕ ਹੁਣ ਆ ਰਹੇ ਆ, ਰਾਸ਼ਨ ਪਾਣੀ ਲੈ ਕੇ ਆ ਰਹੇ ਆ, ਕੁਝ ਥਾਵਾਂ ਤੇ ਵੱਧ ਵੀ ਆ ਰਿਹਾ ਉਹ, ਪਰ ਇਹ ਤਾਂ ਕਿੰਨੇ ਮਹੀਨਿਆਂ ਬੱਧੀ ਦੀ ਲੋੜ ਹੈਗੀ ਉਹਨਾਂ ਦੀ। ਉਹ ਲੋੜ ਕੌਣ ਪੂਰੀ ਕਰੂ? ਲੋਕ ਵੀ ਲੋੜ ਪੂਰੀ ਕਰਨਗੇ, ਅਸੀਂ ਵੀ ਲੱਗਾਂਗੇ, ਪਰ ਸਰਕਾਰ ਦੇ ਗਲ ਤੇ ਗੋਡਾ ਲੋਕਾਂ ਨੂੰ ਧਰਨਾ ਪਊ ਇਕੱਠਿਆਂ ਹੋ ਕੇ। ਉਧਰ ਦੀ ਹੱਲ ਹੋਣਾ, ਹੋਰ ਕਿਸੇ ਨੇ ਨਹੀਂ ਕਰਨਾ।
हम बात वाले सर।
ਇੱਕ ਮਿੰਟ ਵੀਰ ਜੀ।
आज ਡੇਰਾ ਬਾਬਾ ਨਾਨਕ ਹੜ੍ਹ ਪੀੜਤ ਸਾਰ ਲੈਣ ਆਏ, ਇਹਦੇ ਸੰਬੰਧ ਵਿੱਚ।
जी, सबसे पहले तो पंजाब के साथियों का बहुत शुक्रगुजार हैं हम कि उनके साथ हमने बहुत सीखा है पहले से ही, 2, 3, 5 सालों से हम साथ हैं। और आज हमने उनकी पीड़ा देखी सोशल मीडिया पे और नेट प्लेटफॉर्म पे, तो बहुत बुरे हालात हमको दिखाए नेट पे कि लोगों के पास पशुओं का चारा नहीं है, पशु बह के जा रहे हैं, दूसरे बॉर्डर पार कर गए और लोग छतों पे आसरा लिए हुए हैं, उनके पास बारिश आ जाए तो छत पे कुछ सर पे ढकने का कुछ नहीं है, छोटे बच्चों को कपड़े नहीं हैं, बहुत सारी चीज़ों, दवाइयाँ। तो मेवात से बहुत बड़ी मुहिम उठी, लोगों ने अपने घरों से जितना हो सकता था मस्जिदों में, गुरुद्वारों में सामान इकट्ठा किया, जिससे जो बन पड़ी सब कुछ उन्होंने। हालांकि मेवात में भी खुद में भी बाढ़ के हालात हैं, अगर वहाँ पे एक दो बरसात और तेज़ हो गई तो यही हालत वहाँ भी होने वाली, लेकिन फिर भी लोगों ने ये सोचा है कि जब तक हम ठीक हैं तब तक हम दूसरों की काम आएँ। पंजाब को हम अपना बड़ा भाई मानते हैं और हम मेवात से आए हैं और हमेशा हम साथ खड़े हैं, चाहे मुसीबत कैसी हो, सरकारें साथ दें या ना दें, हम आपसी सहयोग, भाईचारे से सब मुसीबतों से निपटेंगे।
ਸਰ, ਕਿਸਾਨੋਂ ਦੀ ਮੰਗ ਆ ਕਿ ਹੁਣ ਰਾਸ਼ਨ ਪਾਣੀ ਵੀ ਤਕਰੀਬਨ ਪਹੁੰਚ ਗਿਆ, ਕੁਛ ਨੂੰ ਚਾਰਾ ਪਹੁੰਚ ਗਿਆ, ਉਹ ਕਹਿ ਰਹੇ ਕਿ ਥੋੜੇ ਦਿਨ ਬਾਅਦ ਸਾਨੂੰ ਖਾਦ ਦੀ, ਡੀਜ਼ਲ ਦੀ ਲੋੜ ਪੈਣੀ, ਉਹਦੀ 'ਚ ਸਾਡੀ ਜਿਹੜੀ ਮਦਦ ਕੀਤੀ ਜਾਊ, ਕੀ ਕੀਤੀ ਜਾਊਗੀ ਤੁਹਾਡੇ?
हाँ, बिल्कुल, हमसे जो हर संभव कोशिश होगी, हमारे बड़े बुजुर्ग हैं, हम इनके मार्गदर्शन में जैसी जैसी हमसे ज़रूरत होगी, पूर्ति होगी, हम सब करेंगे और आपसी सहयोग से इस मुसीबत और आपदा से हम निकलेंगे। जी सर, thank you.
ਪ੍ਰਧਾਨ ਜੀ, ਧੰਨਵਾਦ।
ਅਸੀਂ
2 ਮਿੰਟ ਪ੍ਰਧਾਨ ਜੀ। ਹਾਂਜੀ।
ਅੱਜ ਜਿਹੜਾ ਹੜ੍ਹਾਂ ਦਾ ਸਾਡੇ ਗੁਰਦਾਸਪੁਰ ਦੇ ਵਿੱਚ ਬਹੁਤ ਭਾਰੀ ਨੁਕਸਾਨ ਹੋਇਆ ਸੀ, ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਉੱਤਰਾਖੰਡ ਦੇ ਵਿੱਚ ਜਿਹੜੇ ਬੱਦਲ ਫਟਣ ਕਰਕੇ ਬਾਰਿਸ਼ ਆਈ, ਉਹਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸੂਬਾ ਕਮੇਟੀ ਵੱਲੋਂ ਸਾਡੇ ਸਾਥੀ ਜਿਹੜੇ ਦੂਜੇ ਸੂਬਿਆਂ ਤੋਂ ਆਏ ਆ, ਇਹ ਸਰਵੇ ਕਰਨ ਆਏ ਆ ਵੀ ਕਿੰਨਾ ਕੁ ਲੋਕਾਂ ਦਾ ਨੁਕਸਾਨ ਹੋਇਆ, ਕਿਉਂਕਿ ਜਿਹੜੀ ਪ੍ਰਧਾਨ ਜੀ ਨੇ ਗੱਲ ਕਹੀ ਹੈ ਵੀ ਰਾਹਤ ਸਮੱਗਰੀ ਬਹੁਤ ਆ ਰਹੀ ਹੈ ਤੇ ਇਹ ਰਾਹਤ ਸਮੱਗਰੀ ਜਿਹੜੀ ਹੈ ਲੰਮਾ ਸਮਾਂ ਆਪਾਂ ਨੂੰ ਚਲਾਉਣੀ ਪੈਣੀ। ਤੇ ਆਪਾਂ ਲੋਕਾਂ ਨੂੰ ਵੀ ਬੇਨਤੀ ਕਰਦੇ ਆ, ਭਰਾਓ, ਇਹ ਰਾਹਤ ਸਮੱਗਰੀ ਉੱਥੇ ਪਹੁੰਚਾਓ ਜਿੱਥੇ ਲੋੜ ਆ। ਤੇ ਇਹਨਾਂ ਦੀ ਮਦਦ ਆਪਾਂ ਨੂੰ ਕਣਕ ਬੀਜਣ ਤੱਕ, ਇਹਨਾਂ ਦੀਆਂ ਮਤਲਬ ਡੀਏਪੀ, ਇਹਨਾਂ ਦੀ ਮਤਲਬ ਜਿਹੜਾ ਬੀਜ ਆ, ਹੋਰ ਆਪਣਾ ਨੂੰ ਜਿਹੜੀ ਆ ਉਹ ਹੈਲਪ ਕਰਨੀ ਪੈਣੀ ਆ। ਜਿੱਥੋਂ ਤੱਕ ਸਰਕਾਰ ਦੀ ਗੱਲ ਹੈ, ਤੁਸੀਂ ਕਿਹਾ ਕਿ ਕੇਂਦਰੀ ਮੰਤਰੀ ਆ ਰਿਹਾ, ਸਿਰਫ ਉਹ ਫੋਟੋ ਹੀ ਖਿਚਾਉਣੀ ਸੀ ਉਹਨਾਂ ਨੇ। ਜਿਹੜਾ ਉਹ ਇੱਕ ਦੂਜੇ ਤੇ ਦੋਸ਼ ਮੜ੍ਹਦੇ ਆ ਵੀ ਪਾਣੀ ਦਾ ਪ੍ਰਬੰਧ ਤੇ ਇਹਨਾਂ ਦੇ ਕੋਲ ਹੈ ਛੱਡਣ ਦਾ, ਉਹ ਪਾਣੀ ਕਿਉਂ ਛੱਡਿਆ? ਉਹ ਬੰਨ੍ਹ ਜਿਹੜੇ ਸੀ ਮਜ਼ਬੂਤ ਕਿਉਂ ਨਹੀਂ ਕੀਤੇ ਗਏ ਪਹਿਲਾਂ? ਇਹ ਕਹਿੰਦੇ ਹੜ੍ਹਾਂ ਦਾ ਪੂਰਾ ਪ੍ਰਬੰਧ ਕਰ ਲਿਆ। ਇਹ ਬਿਲਕੁਲ ਲੋਕਾਂ ਨੂੰ ਮਾਰਨ ਦੀ ਇਹਨਾਂ ਦੀ ਨੀਤੀ ਆ। ਤੇ ਅਸੀਂ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਇਕੱਠੇ ਹੋ, ਜਥੇਬੰਦ ਹੋ ਤੇ ਸੰਘਰਸ਼ਾਂ ਦੇ ਰਾਹ ਪਾਓ, ਤਾਂ ਹੀ ਇਹ ਆਪਾਂ ਜਿਹੜਾ ਸਾਰਾ ਕੁਝ ਪ੍ਰਾਪਤ ਕਰ ਸਕਦੇ ਹਾਂ। ਬਹੁਤ ਬਹੁਤ ਧੰਨਵਾਦ। ਆਓ ਜੀ।